ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੇ? ਹੋ ਠੀਕ ਹੋ? ਅੱਜ ਆਪਾਂ ਪਹੁੰਚੇ ਪਿੰਡ ਬੇਗੋਵਾਲ, ਜੈਦੀਪ ਦੇ ਬਾਈ ਬਿੰਦਰ ਵੀਰ ਦੇ ਘਰੇ। ਮਿਲਾਉਂਦੇ ਆ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ ਜੀ।
ਹੋਰ ਠੀਕ ਆ ਜੀ?
ਹਾਂਜੀ, ਵਧੀਆ ਜੀ।
ਹਾਂਜੀ ਵੀਰੇ, ਮੈਂ ਬੇਗੋਵਾਲ ਤੋਂ ਬਿੰਦਰ ਨਾਮ ਆ ਮੇਰਾ ਤੇ ਅਸੀਂ ਸੋਨੀ ਸਰਪੰਚ ਦੇ ਚੇਲੇ ਹਾਂ ਤੇ ਬਾਕੀ ਤੁਹਾਨੂੰ ਕਬੂਤਰ ਦਿਖਾ ਦਿੰਦੇ ਹਾਂ।
ਠੀਕ ਹੈ ਜੀ।
ਦਿਖਾਊਗਾ।
ਹਾਂਜੀ ਵੀਰੇ, ਵਧੀਆ ਜੀ।
ਆ ਵੀਰੇ ਆ ਬਾਈ ਕੋਲੋਂ ਕਬੂਤਰ ਆਇਆ।
ਠੀਕ ਹੈ ਵੀਰੇ। ਕਿਹੜੇ ਕਬੂਤਰਾਂ ਚੋਂ ਵੀਰੇ?
ਇਹ ਬਾਈ ਬਾਈ ਵਾਲੇ ਕਬੂਤਰਾਂ ਦਾ ਹੀ ਆ।
ਠੀਕ ਹੈ ਜੀ।
ਬਾਈ ਦੇ ਪੁਰਾਣੇ ਕਬੂਤਰ ਨੇ, ਲੱਲੂਆਣੇ ਵਾਲੇ ਕਬੂਤਰਾਂ ਦਾ।
ਠੀਕ।
ਆ ਵੀਰੇ ਬਾਈ ਵਾਲੇ ਕਬੂਤਰਾਂ ਦਾ ਕਬੂਤਰ ਆ। ਇਹ ਦੋ ਕਬੂਤਰ ਜਿੱਤੇ ਹੋਏ ਆ।
ਹਾਂ।
ਤੇ ਬਾਈ ਵਾਲੇ ਡੱਬੇ ਦਾ ਆ ਬਾਈ ਦਾ।
ਆਹ ਕਬੂਤਰ ਕੂਲਰ ਜਿੱਤਿਆ ਵੀਰੇ?
ਬਾਈ ਹਾਂਜੀ, ਬਾਈ ਨੇ ਆਪਾਂ ਨੂੰ ਬੱਚਾ ਦਿੱਤਾ ਸੀਗਾ ਤੇ ਆਪਾਂ ਰੱਖ ਲਿਆ।
ਠੀਕ ਹੈ ਜੀ।
ਇਹਦਾ ਪੁੱਤ ਆ।
ਹਾਂ, ਇਹਦਾ ਪੋਤਾ ਹੈ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਨੌ ਵਜੇ
ਇੱਕ ਵੀਰੇ ਰਾਈਆਂ ਜਿੱਤਿਆ, ਇੱਕ ਚੋਬਦਰਾ ਕੱਲਾ ਰਿਹਾ ਸੀ।
ਇੱਕ ਰਾਈਆਂ ਪਿੰਡ ਜਿੱਤਿਆ, ਇੱਕ ਚੋਬਦਰਾਂ।
ਚੋਬਦਰਾ
ਠੀਕ ਹੈ ਜੀ।
ਇਹ ਰੌਣੀ ਕੋਲੇ ਆ, ਕੱਲਾ ਰਿਹਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਆ ਬਾਈ ਦੇ ਵੀਰੇ ਜਿਹੜੇ ਭੂਰੇ ਨੇ ਉਹਨਾਂ ਚੋਂ ਆਪਣੇ ਘਰੇ ਬਹੁਤ ਉੱਡਦਾ ਸੀਗਾ
ਠੀਕ ਹੈ ਵੀਰੇ।
ਤੇ ਬਾਜੀ ਕੈਂਸਲ ਹੋ ਗਈ ਸੀ ਤਾਂ ਫਿਰ ਛੱਡਿਆ ਨਹੀਂ।
ਇਹ ਕਿਹੜੇ ਕਬੂਤਰਾਂ ਦਾ ਵੀਰੇ?
ਤੇ ਬਾਈ ਕੋਲੇ ਭੂਰੀ ਲੈ ਕੇ ਆਂਦੀ ਸੀ, ਉਹਨਾਂ ਦਾ ਹੈ।
ਅੱਛਾ ਜੀ। ਠੀਕ ਹੈ ਵੀਰੇ।
ਹਾਂਜੀ।
ਓਕੇ।
ਆ ਵੀਰੇ ਬਾਈ ਕੇ ਮੀਰਾ ਕਬੂਤਰ ਨੇ ਆਹ ਕੇ।
ਠੀਕ ਹੈ ਵੀਰੇ। ਹਾਂਜੀ ਵੀਰੇ, ਇਹ ਕਿਹੜਾ ਕਬੂਤਰ ਹੈ ਜੀ?
ਇਹ ਆਪਣਾ ਵੀਰੇ ਚਬੋਹੀ ਜਿੱਤਿਆ ਸੀ।
ਭਮੱਦੀ ਚ ਕੋਈ।
ਹਾਂਜੀ। ਇਹਦੀ ਭੈਣ ਛੰਦੜਾ ਕੱਲੀ ਰਹੀ ਸੀ ਤੇ ਬਲਾ ਬਿਲਾਸਪੁਰ।
ਠੀਕ ਹੈ ਜੀ। ਠੀਕ ਹੈ ਜੀ।
ਇਹ ਬਾਈ ਕੋਲ ਇਹਦਾ ਇਹਦੇ ਮਾਂ ਪਿਓ ਲੈ ਕੇ ਆਂਦੇ ਆ।
ਠੀਕ ਹੈ ਜੀ। ਕਿਹੜੇ ਕਬੂਤਰਾਂ ਦਾ ਬਾਈ ਇਹ?
ਪਿਓ ਇਹਦਾ ਲੱਲੂਆਣੇ ਵਾਲਿਆਂ ਦਾ ਇਹ।
ਲੱਲੂਆਣੇ। ਠੀਕ ਹੈ ਜੀ।
ਹਾਂਜੀ। ਆਹ ਬਾਈ ਕੋਲੋਂ ਬਾਈ ਆਪਾਂ ਕਬੂਤਰੀ ਲੈ ਕੇ ਆਂਦੀ ਸੀ ਕਾਲੀ ਚੀਨੀ ਏਟੀਐਮਾਂ ਚੋਂ।
ਅੱਛਾ, ਓਕੇ ਜੀ।
ਇਹਦਾ ਭਰਾ ਪੌਦ ਰਿਹਾ ਸੀਗਾ, ਦੋ ਸਾਂਝੀ ਰਹੇ ਸੀਗੇ, ਪੌਦ ਜਿੱਤਿਆ ਸੀ।
ਅੱਛਾ ਜੀ। ਠੀਕ ਹੈ ਵੀਰੇ।
ਇਹ ਆਪਾਂ ਰੱਖ ਲਿਆ ਸੀਗਾ।
ਇਹ ਕਬੂਤਰ ਦੇ ਪੱਲੇ ਖੋਲਿਓ ਮਾੜਾ ਜਿਹਾ।
ਇਹ ਬਾਣੀ ਉਹਨਾਂ ਨਾਲ ਰਿਹਾ ਜੀ। ਇੱਕ ਬਾਣੀ ਘਰ।
ਗੋਬਿੰਦੇ ਦਾ ਰਿਹਾ ਸੀ ਸੰਗੋਵਾਲ ਵਾਲੀ ਦਾ।
ਠੀਕ ਆ ਵੀਰੇ।
ਆ ਵੀ ਵੀਰੇ ਬਾਈ ਕੋਲੋਂ ਆਇਆ।
ਹਾਂਜੀ, ਇਹ ਵੀ ਬਾਈ ਕੋਲੋਂ ਆਈ।
ਹਾਂਜੀ,
ਠੀਕ ਹੈ,
ਇਹ ਬਾਈ ਦੀ ਮੋਤੀ ਵਾਲੇ ਅੱਖਾਂ, ਮੋਤੀ ਵਾਲੇ ਅੱਖਾਂ ਦੇ ਕਬੂਤਰ ਨੇ।
ਠੀਕ ਹੈ ਜੀ। ਪੱਲੇ ਖੋਲੋ। ਇਹ ਕਿਹੜੇ ਕਬੂਤਰ ਨੇ?
ਇਹ ਵੀਰੇ ਲੱਲੂਆਂ ਵਾਲੇ ਕਬੂਤਰ ਆ ਦਾ ਕਬੂਤਰ ਬਾਈ ਕੋਲੋਂ ਲੈ ਕੇ ਆਂਦੇ ਸੀ।
ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਮਾਂ ਪਿਓ ਇਹਦਾ ਜਿੱਤਿਆ ਹੋਇਆ, ਮਾਂ ਵੀ ਇਹਦੀ ਜਿੱਤੀ ਹੋਈ ਆ।
ਠੀਕ ਹੈ ਜੀ।
ਹਾਂਜੀ,
ਓਕੇ ਵੀਰੇ, ਪੂਰੀ ਛੱਤ ਤੇ
ਇਹ ਕਾਲੀ ਪੇਟੀ ਰੰਗੀ ਜਿਹਦੀ।
ਅੱਛਾ, ਪੇਟੀ ਰੰਗੀ ਹੋਈ, ਰੰਗ ਕੀਤਾ
ਹਾਂਜੀ,
ਵਧੀਆ। ਅਗਲਾ ਕਬੂਤਰ ਜ਼ਿਆਦਾ। ਇਹ ਕਿਹੜੇ ਕਬੂਤਰਾਂ ਸੀ?
ਇਹ ਬਾਈ ਕਾਣੇ ਦਾ ਬਾਈ ਤੋਂ
ਇਹ ਵੀਰੇ ਬਾਈ ਕਾਣੇ ਦਾ ਧੰਨੇ ਵਾਲੇ ਕਬੂਤਰ ਆ,
ਠੀਕ ਹੈ ਜੀ,
ਇਹ ਵੀ ਬਾਈ ਵੀਡੀਓ ਬਣਾਉਂਦਾ, ਆਪਾਂ ਨਹੀਂ ਕਦੇ ਹੱਥ ਨਹੀਂ ਰੱਖੇ ਰੋਕਿਆ
ਧੰਨੇ ਵਾਲਿਆਂ ਚੋਂ
ਠੀਕ ਹੈ ਜੀ।
ਬਾਈ ਜੀ ਨੇ। ਜਿਹੜਾ ਵੀ ਜੀ ਕਰਦਾ ਚੱਕ ਲਿਆਈਦਾ, ਪਰ ਆਪਾਂ ਲੈਂਦੇ ਹਾਂ ਸਾਲ ਛੇ ਮਹੀਨੇ ਬਾਅਦ ਚ ਇੱਕ ਅੱਧਾ।
ਲੱਗ ਗਿਆ।
ਇਹ ਵੱਡਾ ਕਬੂਤਰ ਹੈ।
ਠੀਕ ਹੈ ਜੀ,
ਇਹ ਵੀਡੀਓ 'ਚ ਵੀ ਆਉਂਦਾ ਜਿਹੜੀ ਉਹਨਾਂ ਨੇ ਆਪ ਬਣਾਈ ਹੈ।
ਠੀਕ ਹੈ ਜੀ। ਚਿੱਟੀਆਂ ਅੱਖਾਂ ਦਾ ਕਬੂਤਰ ਹੈ ਜੀ, ਬਹੁਤ ਸੋਹਣਾ ਕਬੂਤਰ ਆ, ਲਾਲ ਚੀਨਾ। ਇਹ ਜਿਹੜਾ ਆਪਾਂ ਰੱਤਾ ਕਬੂਤਰ ਦੇਖਿਆ ਤਾਂ ਪੁੱਤ ਜੀ।
ਪੋਤਾ ਇਹ ਰੱਖੇ ਲਿਆ ਸੀ ਐਤਕੀ, ਇਹ ਪਹਿਲੇ ਸਾਲ ਇਹ ਲਿਆਂਦਾ ਸੀ ਕਬੂਤਰ,
ਠੀਕ ਹੈ ਜੀ। ਹੂੰ, ਉਡਾਨ ਕੀ ਹੈ ਜੀ ਇਹਦਾ?
ਬਹੁਤ ਚੰਗੀ ਉਡਾਨ ਹੈ ਇਹਨਾਂ ਦੀ।
ਠੀਕ ਹੈ ਜੀ। ਹਾਂਜੀ ਵੀਰੇ।
ਆਹ ਬਾਈ ਦੇ ਵੀਰੇ ਕਬੂਤਰ ਨੇ। ਇਹਦੀ ਮਾਂ ਆਪਣੇ ਕੋਲ ਮੰਗਲੀ ਜਿੱਤੀ ਸੀਗੀ, ਮੰਗਲੀ ਜਿੱਤੀ ਸੀ, ਉੱਚੀ ਮੰਗਲੀ।
ਮੰਗਲੀ। ਠੀਕ ਹੈ ਜੀ।
ਹਾਂਜੀ, ਇਹ ਐਤਕੀ
ਅੱਖ ਅੱਖ ਫੜਿਓ।
ਇਹ ਬਾਈ ਦੇ ਮੋਤੀ ਵਾਲੀ ਅੱਖਾਂ ਚੋਂ ਨੇ।
ਠੀਕ ਹੈ। ਬਾਈ ਛੱਡਿਆ ਕੁਝ?
ਨਹੀਂ ਵੀਰੇ, ਇਹ ਝੜ ਗਿਆ ਸੀ।
ਓਕੇ, ਝਾੜੇ ਪੈ ਗਿਆ ਸੀਗਾ, ਉਹਦੇ ਕਰਕੇ ਬੰਦ ਕਰ।
ਹਾਂਜੀ, ਬਾਜ਼ੀਆਂ ਕੈਂ- ਕੈਂਸਲ ਹੋ ਗਈਆਂ ਸੀਗੀਆਂ ਤਾਂ ਕਰਕੇ।
ਠੀਕ ਬਾਈ, ਇਹ ਕਿਹੜੇ ਕਬੂਤਰਾਂ ਚੋਂ ਨੇ ਜੀ?
ਇਹ ਬਾਈ ਵਾਲੇ ਨੀਲਿਆਂ ਦੇ ਨਹੀਂ ਬਾਈ, ਪੁੱਛ ਵਾਲੇ ਕਬੂਤਰ।
ਠੀਕ ਹੈ ਜੀ। ਤੇ ਜੋੜਾ ਲਾ ਕੇ ਛੱਡਿਆ ਜੀ?
ਹਾਂਜੀ ਹਾਂਜੀ, ਇਹ ਨੀਲੀ ਆਪਾਂ ਮੋੜ ਜਾਂਦੀ ਸੀ ਬਾਈ।
ਠੀਕ ਹੈ ਜੀ।
ਕਿਰਪਾਲੋਂ ਜਿੱਤੀ ਸੀ, ਪਚਾਸੀ ਕਬੂਤਰ ਸੀਗੇ।
ਇਹਦੀ ਭੈਣ ਰਪਾਲੋਂ ਜਿੱਤੀ ਦੀ ਜੀ ਐਤਕੀ?
ਹਾਂ, ਉਹ ਆਪਣਾ ਯਾਰ ਮਿੱਤਰ ਲੈ ਗਿਆ, ਇਹਦਾ ਜੈਦੀਪ ਦਾ ਆੜੀ ਸੀਗਾ ਕੋਈ।
ਠੀਕ ਹੈ ਜੀ।
ਉਹ ਕਹਿੰਦਾ ਮੈਂ ਦਸ ਕੁ ਦਿਨ ਤੱਕ ਛੱਡ ਜਾਊਂ।
ਅੱਛਾ ਜੀ।
ਪਚਾਸੀ ਸੀਗੇ, ਦੋ ਚ ਬਾਜੀ ਬਣੇ, ਇੱਕ ਰੰਪਲ ਵਾਲੇ ਸੀਗੇ ਟੈਂਪਲ ਦੇ ਚੇਲੇ, ਇੱਕ ਆਪਣੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਜਾਣੀ ਆਪਣੀ ਬਾਹਲੀ ਉੱਡੀ ਆ।
ਠੀਕ ਹੈ ਜੀ।
ਇਹ ਆਪਣੇ ਕਦੇ ਹਾਰੇ ਨਹੀਂ ਹੈਗੇ, ਚਾਰ ਸਾਲ ਹੋ ਗਏ ਨੇ, ਕਦੇ ਵੀ ਨਹੀਂ ਹਾਰੇ।
ਇਹ ਕਬੂਤਰ ਕਦੇ ਹਾਰ? ਠੀਕ ਹੈ ਜੀ।
ਹਾਂ,
ਤੇ ਵੀਰੇ ਆਪਣੇ ਹੱਥ 'ਚ ਕਬੂਤਰ ਜਿਹੜਾ
ਇਹ ਵੀਰੇ ਬਾਈ ਕੇ ਜਿਹੜਾ ਮੀਰਾ ਕਬੂਤਰ ਉਹਦਾ ਪੁੱਤ ਆ।
ਇਹ ਮੀਰਾ ਵਾਲਿਆਂ ਚੋਂ?
ਹਾਂਜੀ, ਤੇ ਐਤਕੀ ਕਢਾਣੀ ਛੱਡਿਆ ਸੀ, ਐਂਡ 'ਚ ਹਾਰ ਗਈ, ਬਾਹਲਾ ਜ਼ੋਰ ਮਾਰੀ ਇਹਨੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਜਾ ਰੰਗ ਹੀ ਨਹੀਂ ਹੈਗਾ ਕਿਤੇ।
ਸਾਰੀ ਰੰਗ ਕੱਢ ਦਿੰਦੇ ਆ,
ਕਿਹੜੇ ਕਬੂਤਰਾਂ ਦਾ ਬਾਈ ਇਹ?
ਹੈਂ,
ਕਿਹੜੇ ਕਬੂਤਰਾਂ ਚੋਂ ਜੀ?
ਇਹ ਬਾਈ ਗਾਣੇ ਕਾਣੇ ਵੀ ਆ ਜਾਂਦੇ ਆ ਬਾਈ ਇਹ।
ਠੀਕ ਹੈ ਜੀ।
ਹਾਂ, ਇਹ ਜਾਣੀ ਜਿੱਦਣ ਦੇ ਆਪਣੇ ਘਰੇ ਆਏ ਚਾਰ ਸਾਲ ਹੋਏ ਆ, ਚਾਰ ਸਾਲਾਂ 'ਚ ਚਾਰੇ ਵਧੀਆ ਸਾਰੇ ਰੰਗ ਕੱਢਦੇ ਨੇ, ਬੈੜੇ ਬੂੜੇ ਲੋਕ ਜਾਂ ਸਾਡੇ ਕੋਲ ਬੈੜੇ, ਜਾਣੀ ਇਹ ਇਹਨਾਂ ਦਾ ਪਤਾ ਹੀ ਨਹੀਂ ਕਿੰਨੇ ਕੁ ਬੈੜ ਆ।
ਸਾਰੀ ਰੰਗ ਕੱਢ ਦਿੰਦੇ ਚਿੱਟੇ,
ਠੀਕ ਹੈ ਜੀ।
ਇੱਕ ਬਾਈ ਕਾ ਚੇਲਾ ਜਸ਼ਨ ਆ ਮੁੰਡੀਆਂ ਤੋਂ, ਉਹ ਲੈ ਕੇ ਗਈ ਇਹਦਾ ਪਿਓ ਭਾਈ ਇਹਦਾ, ਉਹਨੇ ਲਧੇਕ ਕੇ ਛੱਡਿਆ ਸੀਗਾ, ਅੱਠਵਾਂ ਨੌਵਾਂ ਹਾਰ ਗਿਆ ਸੀਗਾ ਉਹ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਜਾਣੀ ਉਹਨੂੰ ਇੰਨਾ ਪਸੰਦ ਆਇਆ, ਕਹਿੰਦਾ ਵੀਰੇ ਮੈਂ ਲੈ ਕੇ ਇਹ ਜਾਣਾ।
ਇਹਦਾ ਹੀ। ਠੀਕ ਹੈ ਜੀ।
ਐਤਕੀ ਉਹਨੇ ਛੱਡੇ ਕਿਹੜਾ ਢਿੱਲਵਾਂ ਛੱਡਿਆ, ਬੱਚਾ ਹੀ ਸੀਗਾ ਪਹਿਲੀ ਗਲੀ ਦਾ, ਛੇਵਾਂ ਹਾਰਿਆ।
ਠੀਕ ਹੈ ਜੀ।
ਜਮਾਂ ਹੀ ਨਹੀਂ ਜਾਂਦੇ, ਜਾਣ ਦਾ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਧਰ ਨੂੰ ਮੂੰਹ ਚੱਕਣਾ, ਜਿੱਥੋਂ ਜਾਂ ਚੜ੍ਹਦੇ ਉੱਥੇ ਉਤਰਦੇ ਆ।
ਠੀਕ ਹੈ ਜੀ।
ਇੰਨੇ ਪਿਆਰੇ ਕਬੂਤਰ ਆ।
ਹਾਂਜੀ।
ਇਹ ਡੱਬਿਆਂ ਦੀ ਮਾਂ ਵਾ।
ਇਹ ਡੱਬੇ ਕਬੂਤਰਾਂ ਦੀ ਮਾਂ ਜੀ?
ਹਾਂ
ਠੀਕ ਹੈ ਜੀ। ਇਹਨਾਂ ਦੀ ਪੂੰਛ 'ਚ ਲੱਪਾ ਜੀ ਕਾਲਾ।
ਹਾਂ, ਪਤਾ ਵੀ ਨਹੀਂ ਇਹਨਾਂ ਨੂੰ ਜਾਣ ਦਾ ਵੀ ਕਿੱਧਰ ਨੂੰ ਜਾਣਾ, ਚਾਹੇ ਚਾਰ ਘਰੋਂ ਚਾਹੇ ਦਸ, ਜਿੱਦਾਂ ਮਰਜ਼ੀ ਪਿੰਡ ਜਾਏ, ਜੇ ਪਿੰਡ ਤੇ ਛੱਡ ਜਾਂਦੀ ਨਹੀਂ।
ਇਹ ਜ਼ਿਆਦਾ ਛੋਟੇ ਪਿੰਡਾਂ ਤੇ ਜ਼ਿਆਦਾ ਛੱਡਦੇ ਜੀ।
ਹਾਂ, ਜਿੱਥੇ ਮਰਜ਼ੀ ਛੱਡ ਦੇ ਵੀਰੇ ਇਹ।
ਠੀਕ ਹੈ ਜੀ।
ਹਾਂ, ਫੁੱਲ ਉਡਾਵੇ ਨੇ।
ਉੜਦੇ ਵੀ ਫੁੱਲ ਆ।
ਅੱਜ ਜਿੱਦਣ ਆਪਣੇ ਭਗਵਾਨਪੁਰੇ ਬਾਜੀ ਸੀਗੀ, ਬਾਜੀ ਮੈਂ ਨਾ ਸਾਢੇ ਕੁ ਚਾਰ ਵਜੇ ਖਤਮ ਹੋ ਗਈ ਸੀਗੀ, ਆਪਣੀ ਸਾਢੇ ਤਿੰਨ ਘਰੇ ਬੈਠੀ ਸੀ ਉੱਥੇ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਇਹਦੀ ਧੀ ਜਿਹੜੀ ਇੰਨੀ ਉਡਾਵੇ ਨੇ ਸਾਡੇ ਬਾਹਰ ਵੀ ਉਡਾਵੇ ਨੇ।
ਘਰੇ ਵੀ ਉਡਾਵੇ ਨੇ ਜੀ, ਬਾਹਰ ਵੀ ਉਡਾਵੇ ਨੇ।
ਜਾਣੀ ਇੰਨਾ ਗਾ ਜੇ ਇਹ ਬੱਤੋਂ ਨੂੰ ਨਾ ਫੇਰ ਹਰ ਜਾਂਦੇ ਆ, ਜੇ ਬੱਤ 'ਚ ਉੱਡ ਜਾਣ ਫੇਰ ਨਹੀਂ, ਫੇਰ ਤਾਂ ਹੰਦ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਠੀਕ ਹੈ ਜੀ।
ਜਿਹੜੀ ਆਪਾਂ ਪਾਣੋਂ ਛੱਡੀ ਸੀਗੀ ਦੂਜੇ ਪਾਣੀ ਤੇ ਸੀਗੀ ਉਹ।
ਠੀਕ ਹੈ ਜੀ।
ਹਾਂ, ਬੰਬੇ ਕੱਢਤੇ ਸੀ ਉਦੋਂ, ਗਰਮੀ ਵੀ ਪੂਰੀ ਪਹਿਲੇ ਪਹਿਲੀ ਹੋਈ ਸੀਗੀ ਲੋ ਦੀ ਗਰਮੀ ਉਦੋਂ।
ਠੀਕ ਹੈ ਜੀ।
ਹਾਂ, ਰਾਜ ਸੀਗਾ ਨਾਗਰੇ ਵਾਲਾ, ਵੰਡਣ ਨੂੰ ਕਹਿੰਦੇ ਵੰਡੀ ਨਹੀਂ। ਆਪਣੇ ਇੱਥੇ ਬਬਲਾ ਪੰਚ ਆ, ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਕਿਵੇਂ ਕਰਨੀ? ਮੈਂ ਬਾਈ ਵੰਡੀ ਨਾ ਚੱਲਣ ਦੇ ਅੱਜ।
ਠੀਕ ਹੈ ਜੀ।
ਉਹਨੇ ਸਾਰੀ ਚੋਪੜ ਤੇ ਫਿਰ ਪੂਰੀ ਬੰਬ ਉੱਡੀ ਆ।
ਵਧੀਆ ਉੱਡਿਆ ਜੀ ਕਬੂਤਰੀ?
ਇਹ ਰੌਂਪਰ ਵਾਲੇ ਇਹਦੇ ਯਾਰ ਮਿੱਤਰ ਸੀਗੇ ਜੈਦੀਪ ਦੇ, ਤਾਂ ਬਾਈ ਵੰਡਣੀ ਪੈ ਗਈ ਸਾਨੂੰ। ਇਹ ਵੀ ਦੇਖਣਾ ਪੈਂਦਾ ਮਾੜਾ ਮੋਟਾ, ਗੁਆਂਢ ਮੱਥਾ ਸਾਡਾ
ਠੀਕ ਹੈ ਜੀ। ਹਾਂਜੀ ਹਾਂਜੀ। ਬਾਈ ਉਹਨਾਂ ਦਾ ਸੈਟਅਪ ਬਹੁਤ ਵਧੀਆ ਲੱਗਾ ਜੀ ਮੈਨੂੰ। ਬਾਕੀ ਤੁਸੀਂ ਆਪਣੀ ਰਾਏ ਦਿਓ। ਪੂਰਾ ਕਮਰਾ ਹੀ ਕਬੂਤਰਾਂ ਵਾਸਤੇ ਤਿਆਰ ਕੀਤਾ ਹੋਇਆ ਜੀ। ਅਲੱਗ-ਅਲੱਗ ਡੋਲੀਆਂ ਲਾਈਆਂ ਹੋਈਆਂ ਨੇ। ਹਾਂਜੀ ਵੀਰੇ,
ਲੈ ਹਫਤੇ ਨੂੰ।
ਇਹ ਕਿਹੜਾ ਕਬੂਤਰ ਹੈ ਜੀ?
ਇਹ ਇਹਨਾਂ ਦਾ ਪਿਓ ਆ ਦੂਜਾ।
ਅੱਛਾ, ਰਪਾਲੂ ਵਾਲਿਆਂ ਦਾ।
ਹਾਂ, ਆਹ ਦੇ ਲੋ ਜਾ ਉੱਤੇ
ਠੀਕ ਹੈ ਜੀ।
ਕਾਲੀ ਚਿੱਟੀ।
ਕਾਲੀ ਚਿੱਟੀ ਅੱਖ ਦਾ ਜੀ।
ਹਾਂ, ਇਹ ਪੀਲੇ ਚ ਬੈਲ ਵੀ ਕੱਢ ਲੈਂਦੇ ਸਾਰੀ ਸਾਹ ਅੱਖੇ, ਜਾਣੀ ਸਾਹ ਅੱਖੇ ਵੀ ਪੂਰੇ ਬੰਬੇ ਉੜਦੇ।
ਇਹਦੀ ਗਿੱਚੀ ਦੇ ਜਮਾਂਦਰੂ ਦਾਣੇ ਨੇ ਜੀ।
ਹਾਂਜੀ।
ਹਾਂ ਜੀ ਹਾਂ।
ਵੀਰੇ ਦੂਜੀ ਸਾਈਡ ਰੱਖ ਦਿਖਾਇਓ ਮਾੜੀ।
ਫਿਰ ਹੀ ਆਪਾਂ ਇੱਕ ਸਾਲ ਲੱਲਾ ਛੱਡੀ ਸੀ ਪਹਿਲੀ ਵਾਰ, ਜਿੱਦਣ ਪਹਿਲੇ ਜਿੱਤਿਆ ਚਲੇ ਗਈ ਸੀ ਉਹ, ਜਾਣੀ ਬਾਅਦ ਚ ਉੱਥੇ ਹੀ ਆ ਗਈ, ਉੱਤੇ ਹੀ ਰਹਿ ਗਈ ਸੀ ਦੂਏ ਦਿਨ ਵੀ।
ਹਾਂਜੀ। ਠੀਕ ਹੈ ਜੀ।
ਐਨ ਬਾਗੀਆਂ ਪਾਉਣੀ ਫਿਰਦੀ ਸੀਗੀ। ਟੀਟੂ ਨੇ ਵੀ ਜਿੱਤ ਕੇ ਪੰਜ ਵਜੇ ਚਲੇ ਗਈ, ਰਾਤ ਨੂੰ ਉੱਤੇ ਰਹਿ ਗਈ ਇਹਦੇ ਭੈਣ।
ਠੀਕ ਹੈ ਜੀ।
ਹਰੀਆਂ ਬਗਲਾਂ ਸੀ, ਲਾਲ ਢਿੱਡ ਸੀਗਾ। ਉਸ ਤੋਂ ਬਾਅਦ 'ਚ ਆਪਾਂ ਨੂੰ ਯਕੀਨ ਹੋ ਗਿਆ ਵੀ ਇਹ ਨਹੀਂ ਹਰਦੇ ਕਬੂਤਰ, ਜਾਣੀ ਸਾਹ ਅੱਖੇ ਦਾ ਇਹ ਜ਼ਿਆਦਾ ਹੀ ਬੰਬ ਕੱਢ ਦਿੰਦੇ।
ਓਕੇ। ਠੀਕ ਹੈ ਜੀ।
ਉਹ ਕਾਲੀ ਚੀਨੀ ਬਾਈ ਆਪਣੀ ਏਟੀਐਮ ਦੀ ਆ ਬਾਈਕਾਂ ਦੀ, ਇਹਦੀ ਲਾਰ ਵੀ ਆਪਾਂ ਰੱਖੇ ਲੈਂਦੇ ਆ।
ਵੀਰੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਏਟੀਐਮ ਕਬੂਤਰ, ਬਾਈ ਕੋਲੋਂ ਆਏ ਨੇ ਜੀ।
ਹਾਂ,
ਇਹਨਾਂ ਦੀ ਕੀ ਡਾਨ ਵੀਰੇ ਆਪਣੇ ਕੋਲ?
ਇਹ ਤਾਂ ਹਰਦੇ ਨਹੀਂ ਹੈਗੇ ਯਾਰ, ਇਹ ਤਾਂ ਹੁਣ ਜਿੰਨੀਆਂ ਗੱਲਾਂ ਕਹੀ ਜਾਓ ਉਨੀਆਂ ਝੂਠ ਆ।
ਹਾਂਜੀ, ਇਹ ਤਾਂ ਗੱਲ ਹੈ।
ਇਹ ਤਾਂ ਪਤਾ ਹੀ ਆ ਹੁਣ ਸਭ ਨੂੰ, ਜਾਣੀ ਨਾ ਹੀ ਆਪਣੇ ਇਹਨਾਂ ਨੇ ਕੀਤਾ ਕਬੂਤਰਾਂ ਦਾ।
ਕਿਹੜੇ ਕਬੂਤਰਾਂ 'ਚ ਪਾਉਂਦੇ ਆ ਵੀਰੇ ਆਪਾਂ ਇਹਨਾਂ ਨੂੰ?
ਇਹ ਯਾਰ ਬਾਈਕ ਵਾਲਿਆਂ ਨਾਲ ਆਪਾਂ ਤਾਂ ਉਹਨਾਂ ਨਾਲ ਹੀ ਪਾਉਂਦੇ, ਆਪਾਂ ਕਿਸੇ ਤੋਂ ਕਬੂਤਰ ਲੈਂਦੇ ਨਹੀਂ ਹੈਗੇ।
ਠੀਕ ਹੈ ਜੀ।
ਹਾਂ, ਐਤਕੀ ਆ ਵੀਰੇ ਤੋਂ ਪਵਨ ਤੋਂ ਲਿਆ ਕਬੂਤਰ, ਨਹੀਂ ਆਪਾਂ ਨਹੀਂ ਕਦੇ ਲੈਂਦੇ।
ਹਾਂ, ਹੈਗਾ
ਠੀਕ ਹੈ।
ਹਾਂ, ਆਪਾਂ ਨਹੀਂ ਲੈਂਦੇ।
ਇਹ ਕਿਹੜਾ ਕਬੂਤਰ ਹੈ ਜੀ?
ਇਹ ਵੀਰੇ ਕਾਲੀ ਚੀਨੀ ਏਟੀਐਮ ਨਾਲ ਬਾਈ ਨੇ ਲਾ ਕੇ ਦਿੱਤਾ ਸੀ ਆਪਾਂ ਨੂੰ,
ਠੀਕ ਹੈ ਜੀ।
ਹਾਂ
ਜੋੜੇ ਸੀ।
ਉਹ ਜਿਹੜੀ ਆਪਾਂ ਕਬੂਤਰੀ ਦੇਖੀ ਆ, ਉਹਦੇ ਨਾਲ ਕਬੂਤਰ ਇਹ ਲਾ ਕੇ ਦਿੱਤਾ ਜੀ।
ਹਾਂ, ਇਹ ਏਟੀਐਮ ਆ ਜਾਣੀ ਆਪਣੇ ਕੋਲ ਇਹੀ ਖੂਨ ਉੱਡਦਾ ਬਾਹਲਾ।
ਠੀਕ ਹੈ ਜੀ।
ਹਾਂ, ਨਾ ਜਾਣ ਨਾ ਹਾਰਨ ਦਾ ਤਾਂ ਇਹਨਾਂ ਨੂੰ ਪਤਾ ਹੀ ਹੈ। ਜਾਣੀ ਇਹ ਦੋ ਸਾਲ ਹੋ ਗਏ ਛੱਡ ਨਹੀਂ ਹੋਇਆ ਜਦ ਤੱਕ ਇੱਕ ਵੀ ਇਹਦਾ।
ਠੀਕ ਹੈ ਜੀ।
ਇਹ ਭਮੱਦੀ ਛੱਡਿਆ ਸੀਗਾ ਤਿੰਨ ਕੁ ਸਾਲ ਹੋ ਗਏ ਇਹਦਾ, ਇੱਕ ਸੌ ਖਾਨੀ ਕਿੰਨੇ ਸੀਗੇ, ਸੱਤ ਚ ਅੱਠ ਚ ਬਾਜੀ ਵੰਡ ਹੋਈ ਸੀ, ਉੱਤੇ ਹੀ ਰਹਿ ਗਏ, ਲੋਕਾਂ ਨੇ ਚੱਕ ਲਿਆ ਉੱਥੇ, ਦੇ- ਦੇਣੇ ਵਾਲਾ ਤਾਂ ਹੁਣ ਕੰਮ ਹੀ ਨਹੀਂ ਰਿਹਾ।
ਠੀਕ ਹੈ ਜੀ। ਹਾਂਜੀ, ਇਹ ਤਾਂ ਹੈ ਜੀ।
ਹਾਂ, ਚੋਰਾਂ ਦੀ ਦੁਨੀਆ ਵਾਲੀ ਹੈ।
ਅੱਜ ਕੱਲ੍ਹ ਕਬੂਤਰਬਾਜ਼ੀ ਚੋਰ ਜ਼ਿਆਦਾ ਹੋ ਗਏ ਜੀ।
ਹਾਂ, ਅਗਲੇ ਨੂੰ ਐ ਨਹੀਂ ਹੈਗਾ ਵੀ ਅਗਲਾ ਗਾਹਾਂ ਛੱਡ ਦੂ, ਅਗਲਾ ਦੱਬ ਲੈਂਦਾ ਬਸ, ਦਿੰਦੇ ਐ ਨਹੀਂ।
ਹਾਂਜੀ, ਇਹ ਤਾਂ ਗੱਲ ਹੈ।
ਤਾਂ ਕਰਕੇ ਅਸੀਂ ਹੁਣ ਰੱਖੇ ਲੈਂਦੇ ਹਾਂ, ਜਿੰਨੇ ਹੁੰਦੇ ਆ ਰੱਖੇ ਹੀ ਲਏ ਨੇ।
ਠੀਕ ਹੈ ਜੀ। ਇੱਧਰ ਵੀਰੇ ਸਾਰੀਆਂ ਕਬੂਤਰੀਆਂ ਨੇ ਜੀ?
ਇਹ ਵੀ ਜੋੜੀ ਹੈ।
ਇਹ ਜੋੜੀ ਆ ਬਾਈ ਸਾਰੀ।
ਅੱਛਾ, ਇਹ ਵੀ ਜੋੜੇ ਛੱਡੇ ਨੇ।
ਆ ਲਾਲ ਮੁੰਡੇ ਵਾਲਾ ਕਬੂਤਰ ਆ,
ਹਾਂਜੀ।
ਇਹ ਏਟੀਐਮ ਦਾ ਹੀ ਆ। ਇਹ ਆਪਣੀ ਜਿਹੜੀ ਛੰਦੜ ਵਾਲੀ ਕਬੂਤਰੀ ਆ, ਉਹਦੇ ਨਾਲ ਆ ਕੇ ਆਪਾਂ ਬਾਲੇ ਕਢਾ ਲੈਂਦੇ ਆ।
ਹਾਂਜੀ। ਠੀਕ ਹੈ ਜੀ।
ਤੇ ਕੁੱਬੇ ਤੀਸਰਾ ਜਿੱਤੇ ਹੀ ਬਾਈ ਕਨੇ ਸਾਂਭੇ ਹੀ ਆਪ ਉਹਦੇ।
ਕੁੱਬੇ ਦਾ ਤੀਸਰ ਜਿੱਤਿਆ ਸੀ।
ਮੇਰੇ ਕੋਲ ਤਾਂ ਆ ਜਾਂਦੇ ਆ, ਹੋਰ ਦਾ ਤਾਂ ਮੈਨੂੰ ਪਤਾ ਨਹੀਂ ਜਾਂਦੇ ਆ, ਜਾਣੀ ਆਪਣੇ ਤਾਂ ਜੇ ਮੈਂ ਬਾਰਾਂ ਵਜੇ ਵੀ ਰਾਤ ਨੂੰ ਫੋਨ ਕਰਾਂ ਤਾਂ ਵੀ ਬਾਈ ਜੀ ਪਹੁੰਚ ਜਾਂਦੇ।
ਹਾਂਜੀ। ਹਾਂਜੀ।
ਤੇ ਆਪਾਂ ਤਿੰਨ ਛੱਡੇ ਸੀ ਉੱਥੇ, ਇੱਕ ਦੋ ਯਾਰ ਮਿੱਤਰ ਦੇ ਸੀਗੇ, ਇੱਕ ਇਹਦਾ ਸੀਗਾ।
ਠੀਕ ਹੈ ਜੀ। ਹਾਂਜੀ।
ਤੇ ਮੈਨੂੰ ਬਾਈ ਦਾ ਫੋਨ ਆਇਆ, ਕਹਿੰਦੇ ਵੀ ਬਿੰਦਰਾ ਕੀ ਬਣਦਾ? ਮੈਂ ਕਿਹਾ ਜੀ ਆਪਣਾ ਇੱਕ ਕਬੂਤਰ ਨਹੀਂ ਹੱਥ ਆ, ਜਿੱਤਣਾ ਆਉਣੀ ਆ।
ਹਾਂਜੀ।
ਕਹਿੰਦਾ ਚੱਲ ਕੋਈ ਨਾ, ਜਿੱਤੇ ਹਾਰੇ ਉਹ ਤਾਂ ਵੱਖਰੀ ਗੱਲ ਆ, ਵੀ ਮੈਂ ਆਉਣਾ। ਮੈਂ ਤੁਰ ਪਿਆ, ਗੱਡੀ ਲੈ ਕੇ ਤੁਰੇ, ਉਹ ਆ ਗਿਆ ਆਪਣੇ ਗੋਲਚਲੀ ਦੇ ਪੁਲ ਤੇ।
ਹਾਂਜੀ।
ਮੈਂ ਕਿਹਾ ਬਾਈ ਆਪਣਾ ਕਬੂਤਰ ਫੜਿਆ ਗਿਆ ਉਹ ਵੀ।
ਹਾਂਜੀ।
ਮੈਂ ਹੁਣ ਨਹੀਂ ਆਪਾਂ ਹਾਰਦੇ, ਹਰੇ ਵੀ ਨਹੀਂ ਹੈਗੇ ਬਾਈ।
ਠੀਕ ਹੈ ਜੀ।
ਟਹਿਲਾ ਝਨੇਰ ਵਾਲਾ ਕਾਪੀ ਤੇ ਸੀਗਾ ਤੇ ਸਭ ਤੋਂ ਵੱਧ ਕਬੂਤਰ ਉੱਡਿਆ, ਰਾਤ ਨੂੰ ਵੀ ਉੱਤੇ ਹੀ ਰਹਿ ਗਿਆ ਸੀਗਾ।
ਹਾਂਜੀ। ਠੀਕ ਹੈ ਜੀ।
ਤੇ ਦੂਜੀ ਬਾਜੀ ਉਹ ਅਸੀਂ ਰਾਈਆਂ ਛੱਡਤਾ ਉੱਥੇ, ਫਿਰ ਉਹ ਬੱਦਲ ਜਿਹਾ ਆ ਗਿਆ ਸੀਗਾ, ਜਿਵੇਂ ਆਪਣੀ ਕਣਕਾਂ ਵੱਢੀਆਂ, ਉਹ ਚਲੇ ਗਿਆ ਕਬੂਤਰ ਉੱਥੋਂ, ਜਾਣੀ ਇਹਦਾ ਤਾਂ ਜਾਣ ਦਾ ਤਾਂ ਮਤਲਬ ਹੀ ਨਹੀਂ,
ਹਾਂਜੀ। ਠੀਕ ਹੈ ਜੀ।
ਬਰੋਲੇ ਚ।
ਬਰੋਲੇ 'ਚ ਚਲੇ ਗਿਆ ਸੀਗਾ।
ਠੀਕ ਹੈ ਜੀ।
ਜਾਣੀ ਸਾਡੇ ਕਬੂਤਰਾਂ ਮਗਰ ਜਾਣੀ ਆਏ ਚਿੜੀਆਂ ਵਾਂਗੂ ਪੈਂਦੇ ਆ ਲੋਕ, ਬਾਈ ਜੀਆਂ ਨਾਲ ਵੀ ਪੈਂਦੇ ਆ, ਸਾਡੇ ਵੀ।
ਠੀਕ ਹੈ ਜੀ।
ਉਹ ਪਤਾ ਵੀ ਜਾਂਦੇ ਹੈ ਨਹੀਂ ਕਬੂਤਰ, ਲੋਕਾਂ ਕੋਲ ਜਾਈ ਜਾਂਦੇ ਆ, ਆਪਣੇ ਨਹੀਂ ਜਾਂਦੇ ਹੈਗੇ।
ਹਾਂਜੀ।
ਅਸੀਂ ਜਟਾਣੇ ਹੋਇਆ, ਰਾਮਪੁਰ ਹੋਇਆ, ਮਤਲਬ ਨਹੀਂ ਕਬੂਤਰ ਮਦੂਦਾਂ ਵੀ ਛੱਡ ਕੇ ਦੇਖੀ, ਅੱਧਾ ਕਿਲੋਮੀਟਰ।
ਹਾਂਜੀ। ਆਪਾਂ ਨੂੰ ਅੱਧਾ ਕਿਲੋਮੀਟਰ ਤੇ ਪਿੰਡ ਪੈਂਦਾ ਜੀ ਮਤਲਬ।
ਹਾਂ, ਅੱਧਾ ਕਿਲੋ, ਉੱਥੋਂ ਵੀ ਨਹੀਂ ਆਪਣੇ ਆਉਂਦੇ ਘਰੇ।
ਠੀਕ। ਉੱਥੇ ਤੋਂ ਉਰੇ ਨਹੀਂ ਆਉਂਦੇ ਜੀ ਘਰੇ।
ਦੋ ਛੱਡੇ ਐਤਕੀ ਮਦੂਦਾਂ, ਦੋ ਉੱਤੇ ਹੀ ਰਹਿ ਗਏ ਉੱਥੇ।
ਠੀਕ ਹੈ ਜੀ।
ਇੱਕ ਹੱਥ ਆ ਗਿਆ ਜੀ ਕਬੂਤਰ, ਦੂਏ ਦਿਨ ਫੜ ਕੇ ਲਿਆਂਦਾ। ਪਹਿਲਾਂ ਮਾਦਪੁਰ ਜਿੱਤਿਆ ਸੀਗਾ, ਮੀਂਹ ਪੈ ਗਿਆ, ਫਿਰ ਦੂਈ ਵਾਰ ਮਦੂਦਾਂ ਵੀ ਮੀਂਹ ਪੈ ਗਿਆ।
ਹਾਂਜੀ। ਠੀਕ ਹੈ ਜੀ।
ਤੇ ਘਰੇ ਆਉਣ ਦਾ ਨਾਂ ਹੀ ਨਹੀਂ ਲੈਣਾ, ਉੱਥੇ ਹੀ ਉੱਡੀ ਜਾਂਦੇ ਆ।
ਬਈ ਆਹ ਕਬੂਤਰ ਕਿਹੜਾ ਜਿਹੜਾ ਤੁਹਾਡੇ ਹੱਥ 'ਚ ਹੈ ਜੀ?
ਇਹ ਵੀਰੇ ਏਟੀਐਮ ਆ ਜੀ।
ਇਹ ਏਟੀਐਮ ਦੀ ਜਿਹੜੀ ਗੁਲਜ਼ਾਰ ਬਾਈ ਦਿਖਾਉਂਦਾ ਨਾ ਵੀ ਏਟੀਐਮ, ਚਾਹੇ ਉਹਦੇ ਕੋਲ ਦੇਖ ਲਓ, ਚਾਹੇ ਇਹ ਦੇਖ ਲਓ, ਜੇ ਇੰਨੀ ਇੱਕੀ ਦਾ ਵੀ ਫਰਕ ਹੋਏਗਾ ਤਾਂ ਕਹਿ ਦੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਐਤਕੀ ਡਾਉਂਦੇ ਸੀਗੇ, ਬਾਅਦ ਮੀਂਹ ਜੇ ਪੈਣ ਲੱਗੇ, ਬਸ ਰੁਕ ਗਈ, ਫਿਰ ਛੱਡ ਨਹੀਂ ਹੋਈ ਬਾਜੀ।
ਠੀਕ ਹੈ ਜੀ।
ਜਮਾਂ ਹੀ ਨਹੀਂ ਫਰਕ ਹੈਗਾ ਬਾਈ ਜੀ। ਜੇ ਗੁਲਜ਼ਾਰ ਕਾਂ ਕੋਲ ਆ ਜਿਹੜੀ ਦਿਖਾਉਂਦਾ ਗੁਲਜ਼ਾਰ ਬਾਈ, ਇੰਨੀ ਉੱਕੀ ਦਾ ਵੀ ਜੇ ਕੋਈ ਵੀ ਫਰਕ ਕੱਢ ਦੇਵੇ, ਮੈਂ ਕਬੂਤਰ ਛੱਡ ਦੂੰਗਾ ਫਿਰ।
ਹਾਂਜੀ ਹਾਂਜੀ। ਠੀਕ ਹੈ ਜੀ।
ਆਪਣੇ ਕੋਲ ਪਿਓਰ ਆਏ ਹੁੰਦੇ ਨੇ ਬਾਈ ਕੋਲ।
ਹਾਂ, ਪਿਓ ਪਿਓਰ ਜਿਹੇ ਜਿਹੇ ਗੁਲਜ਼ਾਰ ਕਿਆਂ ਕੋਲ ਆ, ਜਿਹੇ ਜਿਹੇ ਬਾਈਕਾਂ ਕੋਲ।
ਠੀਕ ਹੈ ਜੀ।
ਕੋਈ ਇੱਕ ਤਾਂ ਸੀਗੇ ਪਹਿਲਾਂ ਉਹ, ਹੁਣ ਵੀ ਇੱਕੇ ਨੇ।
ਹਾਂਜੀ ਹਾਂਜੀ ਹਾਂਜੀ। ਠੀਕ
ਲੋਕਾਂ ਦੀ ਸੋਚ ਜਿਵੇਂ ਹੁੰਦੀ ਹੈ ਤੁਹਾਨੂੰ ਪਤਾ ਹੀ ਹੈ।
ਏਟੀਐਮ ਦੇ ਗਾਹਾਂ ਬੜੇ ਚੀਨੇ ਦੇ ਸਿੱਧਾ ਪੁੱਤ ਦਾ ਇਹ।
ਇਹ ਵੀ ਏਟੀਐਮ ਦਾ ਵੀਰੇ।
ਠੀਕ ਹੈ ਜੀ।
ਆਹ ਦੇਖ, ਜਿਵੇਂ ਕਹਿੰਦੇ ਆ ਲੋਕਾਂ ਦੇ ਫਰਕ।
ਇਹ ਐਤਕੀ ਬਾਠਾ ਛੱਡਿਆ ਸੀ,
ਉਹ ਫਰਾਂ 'ਚ ਦੋ ਰੰਗ ਆਉਂਦੇ ਨੇ ਜੀ।
ਹੂੰ
ਐਤਕੀ ਬਾਠਾ ਛੱਡਿਆ ਸੀਗਾ।
ਠੀਕ ਹੈ ਜੀ।
ਇਹ ਉੱਲੇ ਤੇ ਡਿੱਗ ਗਿਆ ਸੀ ਉਹਨਾਂ ਨੇ ਤੇ ਜਾਣੀ ਕੱਟਦਾ ਸੀਗਾ ਤੇ ਬਾਅਦ ਉੱਠ ਕੇ ਬਾਜੀ ਬਚਾ ਲਈ।
ਹਾਂਜੀ। ਠੀਕ ਹੈ ਜੀ।
ਐਤਕੀ ਦੋ ਤਿੰਨ ਥਾਂ ਛੱਡਣਾ ਹੋ ਗਿਆ ਧੱਕਾ ਜਿਹਾ ਥੋੜਾ ਜਿਹਾ।
ਹਾਂਜੀ ਹਾਂਜੀ।
ਹੂੰ ਇੱਕ ਥਾਂ ਇੱਥੇ ਆਪਣੇ ਬਰਮਾਲੀਪੁਰ ਵੀ ਹੋ ਗਿਆ, ਉੱਥੇ ਵੀ ਇਹਨੇ ਕਬੂਤਰ ਲੈ ਤੇ ਛੱਡਤਾ ਆਪਣੇ ਇਹਦੇ ਲਧਾਈ ਵਾਲੇ ਦਾ।
ਠੀਕ ਹੈ ਜੀ। ਹਾਂਜੀ।
ਉਦੋਂ ਬਾਅਦ ਚ ਦਸ ਚ ਬਾਜੀ ਬਣੀ, ਚੌਥਾ ਆਪਣਾ ਡਿੱਗਿਆ ਕਬੂਤਰ।
ਠੀਕ ਹੈ ਜੀ। ਬਾਈ ਆਹ ਕਬੂਤਰ ਕਿਹੜਾ ਜੀ?
ਇਹ ਵੀ ਬਾਈ ਕੇ ਭੂਰਿਆਂ ਦਾ ਹੀ ਆ ਬਾਈ। ਇਹਦੀ ਆਪਾਂ ਇੱਕ ਛਾਲ ਲੱਲਾਂ ਛੱਡੀ ਸੀ, ਆਪਣੀ ਸੱਠ ਸਕਿੰਟ ਚ ਹਾਰ ਗਈ ਸੀਗੀ।
ਅੱਛਾ ਜੀ।
ਹਾਂ, ਸੱਤ ਵਜਣ ਚ ਸੱਠ ਸਕਿੰਟ ਰਹਿ ਗਏ ਸੀ, ਜਾਣੀ ਬਾਜੀ ਜਿੱਤ ਕੇ ਵੀ ਲੋਕਾਂ ਨੇ ਸ਼ਾਬਾਸ਼ੀ ਦਿੱਤੀ ਆ ਵੀ ਨਜ਼ਾਰਾ ਹੀ ਆ ਗਿਆ।
ਯਾਨੀ ਸਕਿੰਟਾਂ 'ਚ ਹਾਰੇ ਹੋਏ ਆ।
ਹਾਂ, ਸਕਿੰਟਾਂ 'ਚ।
ਨਾਟ ਹੋ ਗਏ ਸੀਗੇ ਇਹ,
ਠੀਕ ਹੈ ਜੀ।
ਹਾਂ
ਇੱਕ ਮਿੰਟ ਰਹਿ ਗਿਆ।
ਇੱਕ ਮਿੰਟ ਰਹਿ ਗਿਆ ਸੀਗਾ।
ਹਾਂ
ਠੀਕ ਹੈ ਜੀ। ਤੇ ਬਈ ਆਹ ਲਾਲ ਮੋਢੇ ਵਾਲਾ?
ਇਹ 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 ਪਾਉਣ ਵਾਲੀ ਦੀ ਭੈਣ,
ਫਿਰ ਪਾਲਣ ਵਾਲੀ ਦੀ ਭੈਣ ਆ ਇਹ ਸ਼ਾਹ ਅੱਖੀ ਆ।
ਅੱਛਾ ਜੀ।
ਇਹ ਆਪਾਂ ਖਾਸੇ ਰੱਖ ਲੈਂਦੇ ਹੁੰਦੇ ਹਾਂ।
ਅੱਛਾ, ਕੱਟ ਕੇ ਰੱਖੇ ਹੋਏ ਕਬੂਤਰ ਆ ਇਹ।
ਹਾਂ, ਇਹ ਇਹਦਾ ਪਿਓ ਆ ਲੱਲਾਂ ਵਾਲੇ ਦਾ ਭਾਈ।
ਇਹ ਲੱਲਾਂ ਵਾਲੇ ਦਾ ਭਾਈ ਹੈ ਜੀ।
ਹਾਂ,
ਠੀਕ ਹੈ ਜੀ। ਇੱਕ ਆ ਨਾਲੇ ਬੈਠਾ ਜੀ ਲਾਲ ਮੋਢਿਆਂ ਵਾਲਾ?
ਇਹ ਭੂਰਿਆਂ ਦੇ ਆ ਬਾਈ।
ਇਹ ਆ
ਇਹ ਪੂਰੇ ਆ।
ਹਾਂ, ਬਾਈ ਕੇ ਭੂਰੇ ਆ ਜਿਹੜੇ ਨਾ ਉਹਨਾਂ ਦਾ।
ਠੀਕ ਹੈ ਜੀ।
ਇਹ ਵੀ ਆਪਾਂ ਰੱਖੇ ਲੈਂਦੇ ਆ।
ਤੇ ਅਗਲਾ ਜੀ ਆਹ ਹਰੀ ਗਾਨੀ ਵਾਲਾ ਜੀ?
ਇਹ ਬਾਈ ਕੋਲੋਂ ਕਬੂਤਰੀ ਆ ਜੀ।
ਇਹ ਡੱਕਿਆਂ ਵਾਲੇ ਬਾਈ ਕੇ ਜਿਹੜੇ ਪਾਤੇ ਆ।
ਅੱਛਾ ਜੀ।
ਉਹ ਗਾਂ ਇਹਦਾ, ਇਹ ਕਬੂਤਰੀ ਆ, ਉਹ ਕਬੂਤਰ ਆ ਡੱਕਿਆਂ ਵਾਲਾ।
ਠੀਕ ਹੈ ਜੀ। ਜੋੜਾ ਹੀ ਲੱਗਿਆ ਜੀ।
ਜੋੜਾ ਹੀ ਲੱਗਿਆ ਹੋਇਆ, ਉਵੇਂ ਬਾਈ ਨੇ ਦਿੱਤਾ ਸੀ, ਉਵੇਂ ਹੀ ਉੱਡਦਾ।
ਤੇ ਇੱਕ ਆਹ ਮੌਜੀ ਉੱਠ ਕੇ ਬੈਠੀ ਆ ਤੇ।
ਬਾਈ
ਇਹੀ ਆ, ਇਹੀ ਬਾਈ, ਦੋਏ ਇਹ ਜੋੜਾ ਹੀ ਆ ਇਹ।
ਇਹ ਬਾਈ ਨੇ ਲਾ ਕੇ ਦਿੱਤਾ ਜੋੜਾ।
ਅੱਛਾ ਜੀ, ਜੋੜਾ।
ਹਾਂ,
ਠੀਕ ਹੈ ਜੀ। ਤੇ ਬਾਈ ਇੱਕ ਆਹ ਲਾਲ ਮੋਢਾ ਹਰੀ ਗਾਨੀ ਵਾਲਾ?
ਇਹ ਲਾਲ ਮੋਢਾ ਆਪਣਾ ਯਾਰ ਮਿੱਤਰ ਹੈ ਢਲਵਾਂ ਤੋਂ ਕਮਲ, ਉਹ ਤੋਂ ਲਿਆਂਦਾ ਐਤਕੀ। ਉਹ ਕਹਿੰਦਾ ਵੀਰੇ ਗਿਫਟ ਆ ਤੈਨੂੰ ਦੇਣਾ। ਮੈਂ ਕਿਹਾ ਚੱਲ ਦੇ ਦੇ। ਉਹਦੇ ਬਾਹਲੇ ਚੰਗੇ ਉੱਡਦੇ ਆ ਕਬੂਤਰ ਬਾਈ ਦੇ।
ਠੀਕ ਹੈ ਜੀ।
ਹਾਂ, ਇਹ ਜੋੜੇ
ਤੇ ਆਹ ਕਾਲੀ ਪੂੰਛ ਵਾਲਾ?
ਇਹ ਕਾਲੀ ਪੂੰਛ ਵਾਲਾ ਆਪਾਂ ਘਰੇ ਹੀ ਆਪਣੇ ਰਿਸ਼ਤੇਦਾਰੀ ਚ ਆਇਆ ਸੀ ਕਬੂਤਰ ਉਹਨਾਂ ਦਾ ਇਹ।
ਠੀਕ ਹੈ ਜੀ।
ਹਾਂ, ਇਹਦੀ ਵੀ ਆਪਣੀ ਲਾਤ ਪੂਰੀ ਵਧੀਆ ਹੀ ਉੱਡਦੀ ਹੈ।
ਤੇ ਇੱਧਰ ਆ ਦੋ ਬੈਠੇ ਆ ਵੀਰੇ।
ਇਹ ਉਹੀ ਆ ਵੀਰੇ ਲਧੇਕ ਵਾਲਿਆਂ ਦੇ ਮਾਂ ਪਿਓ, ਜਿਹੜੀ ਰਪਾਲੋਂ ਜਿੱਤੀ ਆ ਉਹਦੇ ਮਾਂ ਪਿਓ ਆ।
ਅੱਛਾ, ਇਹਦਾ ਲੈ
ਤੇ ਢਿੱਲੀ ਹੋ ਜਾਂਦੀ ਆ ਦੋ ਆਂਡੇ ਦੇ ਕੇ ਯਾਰ, ਚਿਰ ਹੋ ਗਿਆ ਨਾ ਹੁਣ ਇਹਨੂੰ ਕਬੂਤਰੀ।
ਅੱਛਾ ਜੀ। ਤੇ ਉਹ ਇੱਕ ਕੰਨੇ ਚ ਉੱਧਰ ਫਿਰਦਾ ਜੀ।
ਇਹ ਬੋਲੇ ਦਾ ਬਾਈ ਕਿਆ ਜਿਹੜਾ ਆਪਣੇ ਚਾਰ ਪੰਜ ਬਾਜੀ ਇੱਧਰ ਜਿੱਤ ਕੇ ਗਿਆ ਨਾ, ਹਾਂ ਲਗਾਤਾਰ ਇਹ ਪੰਜ ਦਿਨ ਉੱਡਿਆ ਬੋਗਲਾ ਉਹਦਾ ਹੈ।
ਠੀਕ ਹੈ ਜੀ। ਆਹ ਕਬੂਤਰ ਕਿਹੜਾ ਜੀ?
ਇਹ ਸੰਦਰਾ ਜਿੱਤੀ ਹੈ ਜੀ।
ਇਹ ਛੰਦਰਾਂ ਵਾਲੀ ਆਪਣੀ ਜਿਹੜੀ ਇੱਕ ਸੌ ਤੀਹ ਨੂੰ ਜਿੱਤੀ ਸੀ ਇਹ, ਜਾਣੀ ਆਪਾਂ ਬਾਜੀ ਮੈਨੂੰ ਦੁੱਧ ਕਰਕੇ ਥੋੜ੍ਹਾ ਜਿਹਾ ਆਉਣਾ ਪੈ ਜਾਂਦਾ, ਫਿਰ ਮੈਂ ਥੋੜ੍ਹੀ ਜਿਹੀ ਅਣਗਹਿਲੀ ਹੋ ਜਾਂਦੀ ਹੈ, ਜਾਣੀ ਇਹਨੇ ਆਪਣੇ
ਤੇ ਵੀਰੇ ਆਪਾਂ ਦੱਸ ਦਈਏ ਨਾ, ਵੀਰ ਹੋਣੀ ਦੁੱਧ ਦਾ ਕੰਮ ਕਰਦੇ ਨੇ, ਇਹਨਾਂ ਦਾ ਡੈਰੀ ਫਾਰਮ ਆ, ਤੇ ਉਹਦੇ ਕਰਕੇ ਨਾ ਕਬੂਤਰ ਉਡਾਉਣ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਤੇ ਹੁਣ ਤੋਂ ਚਲੋ ਵੀਰੇ ਦਾ ਵੀ ਆਪਣਾ ਮੁੰਡਾ ਵਾ ਜੈਦੀਪ, ਉਹ ਕਬੂਤਰ ਵਗੈਰਾ ਸਾਂਭ ਲੈਂਦਾ।
ਤੇ ਇਹ ਜਾਣੀ ਇੱਕ ਸੌ ਤੀਹ ਸੀਗੇ ਉਦੋਂ ਪੂਰੇ ਬੰਬੇ ਕੱਢੇ, ਸਭ ਤੋਂ ਵੱਧ ਉੱਡੀ ਆ ਛੰਦਰਾਂ ਬਾਜੀ ਜਿੱਤਣਾ ਖਾਲਾ ਇਹਦਾ ਵਾੜਾ ਨਹੀਂ ਹੈਗਾ।
ਠੀਕ। ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਅਸੀਂ ਹਫ਼ਤੇ ਬਾਅਦ ਬਿਲਾਸਪੁਰ ਛੱਡਤੀ, ਉੱਥੇ ਵੀ ਇਹ ਜਿੱਤੀ ਹੈ।
ਇਹ ਕਿਹੜੀ ਕਬੂਤਰ ਹੈ ਜੀ?
ਇਹ ਵੀ ਬਾਈ ਕੇ ਨੀਲਿਆਂ ਦੀ ਆ।
ਇਹ
ਅੱਛਾ ਜੀ।
ਹਾਂ, ਇਹ ਇਹ ਰੱਖੇ ਲੈਂਦੇ ਆ ਬਾਈ ਕੇ, ਆਪਾਂ ਨੂੰ ਗਿਫਟਾਂ ਹੀ ਕਰਦੇ ਆ, ਜਾਣੀ ਜਿੰਨੇ ਕੁ ਦਿੰਦੇ ਆ।
ਇਹ ਬਾਈ ਨੇ ਜਿੱਤੀ ਹੈ,
ਠੀਕ ਹੈ ਜੀ।
ਤੇ ਜਿਹੜੀ ਵੀਡੀਓ 'ਚ ਬਣਾ ਦਿਖਾਉਂਦੇ ਆ ਬਾਈ ਕੇ, ਉਹ ਕਬੂਤਰ ਹੀ ਆ ਇਹ।
ਦੋ ਬੰਗ ਚਿੱਟੇ ਵਾਲੀ।
ਹਾਂ।
ਠੀਕ ਹੈ ਜੀ। ਸਾਰੀ ਕਬੂਤਰੀ ਕਾਲੀ ਹੈ ਜੀ ਤੇ ਦੋ ਕੰਨੀਆਂ ਚਿੱਟੀਆਂ ਨੇ।
ਇਹ ਵੱਡੇ ਚੀਨੇ ਦੀ ਹੈ ਜੀ।
ਠੀਕ ਹੈ ਜੀ। ਚਿੱਟੀਆਂ ਅੱਖਾਂ ਦੀ ਚੀਨੀ ਕਬੂਤਰੀ।
ਹੂੰ।
ਬਾਹਲਾ ਕੋਲੇ ਨਾ ਜਾਈਂ ਫਿਰ ਦੂਰ ਬਾਹਰ ਨੂੰ ਕੱਟ ਕੇ।
ਚੱਲ ਕੱਟ ਕਰ। ਬਹੁਤ ਸੋਹਣੀ ਲੱਗ ਰਹੀ ਹੈ ਕਬੂਤਰੀ। ਹਾਂਜੀ ਬਾਈ, ਇਹ ਕਿਹੜਾ ਕਬੂਤਰ ਹੈ ਜੀ?
ਇਹ ਆਪਣੇ ਕਾਣੇ ਵਾਲਾ ਬਾਈ ਕਹਿੰਦਾ, ਬੜੇ ਕਾਣੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਐਤਕੀ ਬਾਜ਼ੀਆਂ ਵਧੀਆ ਹੋਈਆਂ ਨੇ, ਚਲੋ ਉਮੀਦ ਕਰਦੇ ਆ ਗਾਹਾਂ ਨੂੰ ਵਧੀਆ ਹੋਣ।
ਹਾਂਜੀ।
ਆਪਣੇ ਗੁਲਜ਼ਾਰ ਬਾਈ ਉਹਨਾਂ ਨੇ ਜਿਹੜਾ ਮੁੱਦਾ ਚੱਕਿਆ ਸੀਗਾ, ਜੋਤ ਬਾਈ ਉਹਨਾਂ ਨੇ, ਤੇ ਆਪਣੇ ਚੀਨੇ ਬਾਈ ਉਹਨਾਂ ਨੇ, ਤੇ ਸੋਨੀ ਬ੍ਰਹਮਪੁਰ ਬਾਈ ਜੀ ਨੇ, ਤੇ ਉਮੀਦ ਕਰਦੇ ਹਾਂ ਵਧੀਆ ਹੋਣ ਕੰਮ, ਵਧੀਆ ਬਾਜ਼ੀਆਂ ਕਰਾਉਣ, ਇਨਸਾਫ ਹੋਵੇ, ਜਿਹੜੇ ਬਾਜ਼ੀਆਂ ਤੋਂ ਰੋਟੀ ਦਾ ਪੈਸਾ ਕੱਟਦੇ ਉਹ ਨਾ ਕੱਟਿਆ ਜਾਵੇ।
ਹਾਂਜੀ। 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 ਹਾਂਜੀ।
ਅਸੀਂ ਕਰਾਈਆਂ ਬਾਹਲੀਆਂ ਬਾਜ਼ੀਆਂ, ਜਾਣੀ ਜਦੋਂ ਆਪਣਾ ਮਨ ਟੁੱਟ ਗਿਆ ਆਪਾਂ ਨਹੀਂ ਬਾਜ਼ੀ ਕਰਾਈ ਬਾਈ ਇੱਥੇ ਵੇਖੋ।
ਠੀਕ ਹੈ ਜੀ।
ਮੁੰਡੇ ਕਰਾ ਦਿੰਦੇ ਆ, ਪਰ ਮੈਂ ਕਦੇ ਬਾਜੀ 'ਚ ਨਹੀਂ। ਉਹਨਾਂ ਨੂੰ ਕਹੀਦਾ ਜੇ ਆਪਾਂ ਦੁੱਧ ਦਾ ਕੰਮ ਕਰਦੇ ਹਾਂ ਵੀ ਜੇ ਦੁੱਧ ਦੀ ਲੋੜ ਆ, ਪਨੀਰ ਦੀ ਲੋੜ ਆ, ਜਿੰਨਾ ਮਰਜ਼ੀ ਲਓ, ਪਰ ਆਪਾਂ ਬਾਜੀ 'ਚ ਨਹੀਂ ਆਉਣਾ, ਇਨਸਾਫ ਕਰੋ ਬਸ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਪੈਸੇ ਹੀ ਪਹਿਲਾਂ ਦੇ ਆਉਂਦੇ ਹਾਂ ਬਾਈ, ਇੱਕ ਸਾਲ ਸਾਡੇ ਨਾਲ ਹੋਇਆ ਕਨੇਜ ਬਾਜੀ ਛੱਡੀ, ਬਾਈ ਕਹਿੰਦੇ ਐਂਟਰੀ ਅਸੀਂ ਪਹਿਲਾਂ ਲੈਣੀ ਆ, ਤੇ ਅਸੀਂ ਐਂਟਰੀ ਵੀ ਦੇ ਆਏ।
ਹਾਂਜੀ। ਹਾਂਜੀ।
ਮੌਕੇ ਤੇ ਲੋਕ ਫਿਰ ਦੂਏ ਦਿਨ ਦਿੰਦੇ, ਇਹ ਕੰਮ ਗਲਤ ਆ ਯਾਰ। ਜਦ ਆਪਾਂ ਮੌਕੇ ਤੇ ਪੈਸਾ ਦੇਣਾ ਜਾ ਕੇ ਫੇਰ ਤਾਂ ਗਲਤ ਆ।
ਠੀਕ ਹੈ ਜੀ। ਹਾਂਜੀ, ਇਹ ਤਾਂ ਗੱਲ ਹੈ।
ਜਿਹੜੇ ਦੇ ਗਏ ਉਹਨਾਂ ਦੀ ਲਿਸਟ ਪਾਓ।
ਠੀਕ।
ਅਸੀਂ ਇੱਥੇ ਪਿੱਟੀ ਜਾਂਦੇ ਵੀ ਲਿਸਟਾਂ ਪਾਓ, ਕੋਈ ਨਹੀਂ ਪਾਉਂਦਾ ਜੀ। ਪੈਸੇ ਫੜ ਕੇ ਆਪਦੀ ਬੈਂਕ 'ਚ ਮਾਰਦੇ ਆ ਆਪਦੇ, ਫਿਰ ਲਿਹਾਜ਼ੀ ਬਾਅਦ ਚ ਦਿੰਦੇ ਆ, ਉਹ ਗਲਤ ਆ ਕੰਮ ਯਾਰ। ਜਦ ਦੇਣੇ ਆ ਇੱਕ ਟਾਈਮ ਦਿਓ ਬਸ, ਕੋਈ ਦਵੇ ਨਾ ਦਵੇ, ਚਾਹੇ ਜੇ ਤੁਸੀਂ ਪੱਲੇ ਨਾਮ ਦੇਣਾ ਫਿਰ ਤਾਂ ਤੁਹਾਨੂੰ ਲਿਹਾਜ਼ ਕਰਨ ਦੀ ਮਤਲਬ ਹੀ ਨਹੀਂ ਯਾਰ ਕਿਸੇ ਨਾਲ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਇਹ ਮਾੜੀਆਂ ਗੱਲਾਂ, ਚਾਹੇ ਤੁਹਾਡੇ ਕੋਲ ਪੰਜਾਹ ਆਉਂਦੇ ਨਾਮ ਨਾ ਦਿਓ। ਮੈਂ ਉਹਨੂੰ ਵੀ ਕਿਹਾ ਸੀ ਗੁਰਪ੍ਰੀਤ ਨੂੰ, ਮੈਂ ਕਿਹਾ ਬਾਈ ਨਾਮ ਨਾ ਦੇਈਂ, ਜਿੰਨੇ ਤੇਰੇ ਕੋਲ ਹੈਗੇ ਉਨੇ ਛਡਾ ਦੇ, ਸਾਨੂੰ ਨਾਮਾਂ ਦੀ ਭੁੱਖ ਨਹੀਂ ਹੈਗੀ, ਇਨਸਾਫ ਦਾ ਭੁੱਖ ਆ।
ਠੀਕ
ਸਾਡਾ ਤੀਜਾ ਕਬੂਤਰ ਅੱਗੇ ਬਾਣੀ ਕੇ ਮੌਕੇ ਤੇ ਆ ਕੇ ਬਾਜੀ ਜਿੱਤ ਕੇ ਰਾਹ ਪਏ, ਦੁੱਖ ਲੱਗਦਾ ਯਾਰ।
ਠੀਕ ਹੈ ਜੀ। ਹਾਂਜੀ, ਇਹ ਤਾਂ ਗੱਲ ਹੈ।
ਹਨਾ ਇਨਸਾਫ ਇਹ ਮੁੜ ਕੇ ਮੌਕੇ ਨਹੀਂ ਆਉਂਦੇ, ਮੌਕੇ ਬਹੁਤ ਘੱਟ ਆਉਂਦੇ ਆ।
ਹੂੰ।
ਤੇ ਜਿੱਦਣ ਪੈਸੇ ਫੜਨੇ ਉਦਣ ਜਿੰਨੇ ਕਬੂਤਰ ਹੋ ਗਏ ਉਨੇ ਫੜੋ। ਅਸੀਂ ਬਾਹਲੀਆਂ ਬਾਜ਼ੀਆਂ ਐਤਕੀ ਵੀ ਐਂਟਰ ਕਰਾਈਆਂ ਨੇ, ਕੋਈ ਨਹੀਂ ਲਿਸਟ ਪਾਉਂਦਾ, ਆਪਦੀਆਂ ਲਿਹਾਜ਼ਾਂ ਪੂਰੀ ਗਿਆਰਾਂ ਗਿਆਰਾਂ ਦਸ ਦਸ ਹਜ਼ਾਰ ਪੰਜ ਪੰਜ ਹਜ਼ਾਰ ਅਸੀਂ ਪਹਿਲਾਂ ਫੜਾਏ ਉਹਨੇ।
ਤੇ ਬਾਜ਼ੀਆਂ ਆਪਾਂ ਨੂੰ ਬਾਜ਼ੀਆਂ ਖੁੱਲਣ ਦੀ ਕਿੰਨੀ ਖੁਸ਼ੀ ਹੈ ਜੀ।
ਬਹੁਤ ਜ਼ਿਆਦਾ ਖੁਸ਼ੀ ਆ ਵੀਰੇ ਯਾਰ, ਬਹੁਤ ਜ਼ਿਆਦਾ,
ਚਲੋ ਸਾਰੇ ਆਪਾਂ ਕਬੂਤਰਬਾਜ਼ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ।
ਬਹੁਤ ਧੰਨਵਾਦ ਸਾਰਿਆਂ ਦਾ। ਆ ਮੇਰੇ ਤੋਂ ਹੁਣ ਜਾਇਆ ਨੀ ਗਾ, ਸਾਡਾ ਇੱਕ ਮੁਲਾਜ਼ਮ ਛੁੱਟੀ ਤੇ ਸੀਗਾ, ਨਹੀਂ ਮੈਂ ਕੱਲ੍ਹ ਵੀ ਜਾਣਾ ਸੀਗਾ, ਉਹਦੀ ਬੇਟੀ ਹੋਈ ਆ ਲੁਧਿਆਣੇ ਸੀਗਾ, ਜਾਣਾ ਮੈਂ ਕੱਲ੍ਹ ਵੀ ਸੀ।
ਹਾਂਜੀ। ਠੀਕ ਹੈ ਜੀ। ਠੀਕ ਹੈ। ਨਹੀਂ, ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹਨਾਂ ਨੇ ਜੋ ਵੀ ਕੀਤਾ।
ਹਾਂ, ਸਾਡੇ ਤੋਂ ਜਾਇਆ ਨੀ ਗਾ ਕੱਲ੍ਹ।
ਠੀਕ।
ਤੇ ਆਪਾਂ ਤਾਂ ਜਿੰਨੀ ਮਦਦ ਕਰੀਦਾ ਪਿੰਡ 'ਚ ਵੀ ਆਪਣੇ, ਜੇ ਕਿਸੇ ਨੂੰ ਕੰਮ ਤੇ ਲਵਾਉਣਾ ਤਾਂ ਲਵਾਈ ਦਾ।
ਹੂੰ।
ਇੱਕ ਚੱਕ ਦਾ ਮੁੰਡਾ ਆਪਣੇ ਕੋਲ ਲਵਾਇਆ ਹੋਇਆ, ਨੌ ਸਾਲ ਹੋ ਗਏ, ਫਿਰ ਇਹਨੂੰ ਰੋਜੀ ਪਾਓ ਵੱਧ ਤੋਂ ਵੱਧ, ਇਹੀ ਆ।
ਠੀਕ। ਹਾਂਜੀ ਹਾਂਜੀ। ਸਹੀ ਹੈ ਜੀ।
ਚਾਹੇ ਆਪਣੇ ਘਰੇ ਟੁੱਕ ਪੱਕੇ ਨਾ ਪੱਕੇ, ਕਿਸੇ ਦਾ ਫਾਇਦਾ ਕਰੋ ਯਾਰ।
ਨਹੀਂ, ਵਧੀਆ ਵਧੀਆ ਕੰਮ ਆ ਜੀ।
ਹਾਂ ਵਧੀਆ, ਆਪਾਂ ਆਪਣੀ ਨੌਕਰੀ ਕਰਦੇ ਹਾਂ ਯਾਰ, ਅਸੀਂ ਛੁੱਟੀ ਵੀ ਨਹੀਂ ਕਰ ਸਕਦੇ ਕੋਈ, ਤਾਂ ਵੀ ਅਸੀਂ ਬਾਜ਼ੀਆਂ ਛੱਡੀ ਜਾਂਦੇ ਹਾਂ।
ਹੂੰ। ਹਾਂਜੀ।
ਆਹ ਬੇਟਾ ਛੱਡੀ ਜਾਂਦਾ, ਇਹਨੂੰ ਭੇਜ ਦਈਦਾ।
ਠੀਕ।
ਜੇ ਹੁਣ ਜਵਾਕ ਕਹਿ ਦੇਖ ਕੇ ਕੱਟਦਾ ਬਹੁਤ ਮਾੜੀ ਗੱਲ ਆ ਯਾਰ।
ਹਾਂਜੀ।
ਹੁਣ ਵੱਡੇ ਸਟਾਰ ਕਿਹੜਾ ਆਪ ਆਉਂਦੇ ਆ ਮੂਹਰੇ, ਬੰਦੀ ਭੇਜਣਗੇ ਉਹ ਵੀ, ਉਹ ਵੀ ਧੱਕਾ ਲੱਗਦਾ।
ਸਹੀ ਗੱਲ ਹੈ ਜੀ। ਹਾਂਜੀ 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 ਹਾਂਜੀ।
ਐਤਕੀ ਸਾਡਾ ਕਬੂਤਰ ਬਰਮਾਲੀ ਕੋ ਕੱਟਿਆ ਗਿਆ, ਇਹਨੇ ਕਿਹਾ ਵੀ ਆ ਵੀਰੇ ਵੀਹ ਮਿੰਟ ਦੇ ਦਿਓ, ਪਰ ਉਹਨਾਂ ਨੇ ਦਿੱਤਾ ਨਹੀਂ।
ਠੀਕ ਹੈ ਜੀ।
ਚਾਹੇ ਅੱਧਾ ਘੰਟਾ ਵੀ ਦਿੰਦੇ ਸਾਨੂੰ ਕੋਈ ਦੁੱਖ ਨਹੀਂ ਸੀਗਾ। ਹਾਰ ਤਾਂ ਹਾਰ ਹੀ ਆ, ਜਿੱਤ ਤਾਂ ਜਿੱਤ, ਜੇ ਸਾਡੇ ਜਾਨਵਰ ਚ ਜਿੱਤ ਉਹਨੇ ਜਿੱਤੇ ਲੈਣੀ।
ਹਾਂਜੀ। ਠੀਕ ਹੈ ਜੀ।
ਹਾਂ, ਇਹੀ ਸਾਡੀ ਬੇਨਤੀ ਹੈ, ਇਹੀ ਸਾਡਾ ਉਹ।
ਠੀਕ ਹੈ ਜੀ।
ਧੰਨਵਾਦ ਜੀ, ਓਕੇ।
ਧੰਨਵਾਦ ਜੀ।